ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਜੀ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ, ਆਪਣੇ ਰਿਸ਼ਤੇਦਾਰਾਂ ਤੇ ਫਰੈਂਡਾਂ ਨਾਲ ਜਰੂਰ ਸ਼ੇਅਰ ਕਰਿਓ ਜੀ।
ਪੂਰੇ ਤੱਕ ਪੂਰੇ ਤੱਕ ਪੂਰੇ।
ਹੈ ਗੁਰਪ੍ਰੀਤ, ਮਜੀਦ ਨੂੰ ਮੈਂ ਤੂੰ ਟਰੱਕ ਨਾਲ ਲਿਆਇਆ ਕਰ, ਉਹ ਸਾਹਮਣੇ ਖੜਾ ਜਿੱਥੇ ਉਹ ਗੱਡੀ ਜਾਂਦੀ ਆ, ਮੈਂ ਉੱਥੇ ਖੜਾ ਦਿਆ ਕਰਾਂ। ਨਹੀਂ ਉਹ ਜਿੱਥੇ ਆ ਲੱਗ ਹਾਲੀ ਪਰਕੇਜੋਂ ਕੋਲ, ਐਦਲ ਕੋਲ ਮੋੜ ਕੇ ਮੈਂ ਨਾਲ ਲਿਆ ਦੇ- ਗੱਡੀ ਦਾ ਤੇਲ ਜ਼ਰੂਰ ਫੂਕਣਾ, ਟਰੱਕ ਹੀ ਲਿਆਇਆ ਕਰ ਆਪਦਾ ਜਦੋਂ ਦੰਨੇ ਆ ਘਰ ਨੂੰ।
ਦੰਨੇ ਆ ਹੁਣ
ਹਾਂ ਹਾਂ, ਉਹ ਕਹਿੰਦੇ ਘਰ ਨੂੰ ਨਾਲ ਲੈ ਜਾਏਗਾ ਟਰੱਕ।
ਸਹੀ ਆ।
ਨਹੀਂ ਹੋਰ ਕਰੇ ਬੰਦਾ ਇਹਨਾਂ ਨਾਲ ਗੱਲ ਕਰ ਲਵੇ, ਪਰ ਉਹ ਸਾਹਮਣੇ ਆ ਸਾਹਮਣੇ ਸਿੱਧਾ ਲੰਘ ਜਾਂਦੇ ਆਪਾਂ, ਲੰਘ ਸਕਦੇ ਸਿੱਧਾ ਆਪਾਂ, ਸਿੱਧਾ ਤਾਂ ਜਾਂਦੇ ਹੋਣੇ ਪਰਾਂ ਨੂੰ, ਫਿਰ ਇੱਥੇ ਲਿਆ ਕੇ ਸਿੱਧੇ ਔਰ ਸੜਕ ਪਰ ਤੇ ਇੱਧਰ ਦੀ ਮੁੜਿਆ ਕਰਨਾ, ਇੱਥੇ ਲਿਆ ਕੇ ਆ ਪਾਰਕਿੰਗ ਚ ਲਾ ਲਿਆ ਕਰੇ ਦੱਬ ਕੇ।
ਹਾਂ,
ਸਵੇਰ ਟਾਈਮ ਦੇ ਨੇ ਲੰਘ ਜਾ ਕਰਨਾ ਸਕੂਲ ਦੇ ਟਾਈਮ ਨੂੰ ਤਾਂ।
ਸਵੇਰ ਟਾਈਮ ਤਾਂ ਲੰਘ ਜਾਏਗਾ ਨਾ ਜਾਨੂੰ। ਉਹ ਪਹਿਲਾਂ ਪਰਕੇਜੋ ਉੱਥੇ ਗਾਹਾਂ ਵੀ ਬਥੇਰੀ।
ਹਾਂ, ਪੱਕੀ ਗੱਲ ਆ। ਹਰਲੀਨ, ਤੇਰਾ ਸਕੂਲ ਕਿੱਥੇ ਆ?
ਆਹਾ ਆਹ ਹਾਂ ਠੀਕ ਹੈ।
ਓ ਹਰਲੀਨ, ਹਰਲੀਨ ਸਕੂਲ ਕਿੱਥੇ ਤੇਰਾ?
ਉੱਥੇ।
ਆ
ਮੇਰਾ ਹੈਗਾ ਉੱਥੇ।
ਤੂੰ ਹਲੇ ਕਿੱਥੇ ਜਾਨੀ? ਤਾਂ ਜਾਣਾ ਅਗਲੇ ਸਾਲ, ਦੇਖੀ ਜਾਈਂ ਕਿਆ ਬਣਦਾ ਤੇਰੇ ਨਾਲ।
ਮੈਂ ਮੈਂ ਗਾਲਾਂ ਵੀ ਕੱਢਦੀ ਆਏ,
ਮੈਡਮਾਂ ਗਾਲਾਂ ਕੱਢਦੀਆਂ, ਕਿਆ ਕਹਿੰਦੀ ਹੁੰਦੀ ਐ?
ਉੱਚੀ ਦੇ ਕੇ ਬੋਲਦੀ ਆਏ।
ਕਿਵੇਂ?
ਤੇ ਕੋਈ ਹੋਰ ਕਲਾਸ ਵਿੱਚ ਸੱਦ ਗਿੱਦੀ ਆਉਂਦੀ ਆਏ।
ਹਾਂ, ਜੇ ਨਿਆਣਾ ਰੋਂਦਾ,
ਨਾ ਜੇ ਜੇ ਲਿਆਣਾ ਇੱਲਤ ਕਰਦਾ ਏ।
ਜੇ ਨਿਆਣਾ ਇੱਲਤ ਕਰਦਾ ਫਿਰ ਦੂਈ ਕਲਾਸ 'ਚ ਛੱਡ ਦਿੰਦੀ ਐ।
ਕਿੱਧਰ ਕਲਾਸ ਵਿੱਚ ਨਹੀਂ ਇੰਨੀਆਂ ਕਲਾਸਾਂ ਲੱਗੀਆਂ ਵੀ ਆਏ ਜਿੱਕਣ ਘੁੰਮਣੇ ਵਾਸਤੇ।
ਹੂੰ।
ਤੈਨੂੰ ਪਤਾ ਸੱਸਿਆਂ ਨੇ ਆ ਵਿੱਚ ਸੱਸਿਆਂ ਨੇ ਆ ਵਿੱਚ ਰਾ ਉਹਨਾਂ ਨੂੰ ਪ- ਦ- ਦ- ਦੇਖਿਆ ਰੱਖ ਦਨ।
ਹਾਂ, ਇਹਦਾ ਮਤਲਬ ਇੱਥੇ ਵੀ ਮੈਡਮਾਂ ਖਿੱਚਦੀਆਂ ਐ। ਹਰਲੀਨ ਕਹਿੰਦੀ ਜੋ ਇੱਲਤ ਕਰਦੇ ਨਿਆਣਾ, ਕਹਿੰਦੀ ਮੈਡਮਾਂ ਉੱਚੀ ਬੋਲਦੀਆਂ। ਹਾਂ, ਇਹਦਾ ਮਤਲਬ ਇੱਥੇ ਹੀ ਮੈਡਮਾਂ ਕਰਦੀਆਂ, ਇਹਦਾ ਮਤਲਬ ਘੂਰਦੀਆਂ ਜਵਾਕਾਂ ਨੂੰ ਵੀ।
ਮੈਂ ਭੱਜ ਜਾਣਾ। ਆ ਜਾਓ।
ਉਹ ਤਾਂ ਪਾਨੀਆਂ ਪਿੱਛੇ ਰੋ।
ਪਰ ਇਹ ਖਿਡੌਣੇ ਦੇਖ ਲਓ ਜੀ, ਆਹ ਆਂਗਣਵਾੜੀ ਆ ਤੁਸੀਂ, ਆਹ ਸਾਰੀਆਂ ਤਿੰਨ ਆਂਗਣਵਾੜੀਆਂ ਲਾਈਨ 'ਚ। ਆਹ ਦੇਖੋ ਖਿਡੌਣੇ ਵਾਲ ਭਰੀਆਂ ਹੋਈਆਂ। ਉਹ ਦੇਖੋ ਖਿਡੌਣੇ ਖਿਡੌਣੇ ਪਏ ਆ ਉੱਧਰ, ਬਾਕੀ ਅੰਦਰ ਪਤਾ ਨਹੀਂ ਕਿੰਨੇ ਕੁ ਹੋਣਗੇ।
ਹਰਲੀਨ।
ਗੱਡੀ ਆਉਂਦੀ ਆ, ਸੜਕ 'ਤੇ ਨਹੀਂ ਜਾਣਾ, ਇੱਥੇ ਤੁਰੋ ਬਸ, ਆਜੋ।
You under arrest. You under arrest, Harleen.
ਇਹ ਘਰ ਆ ਬੱਦਲ ਪਤਾ ਨਹੀਂ ਬਾਈ ਕਦ ਹਟਣਾ ਮੀਂਹ ਨੇ, ਦੋ ਹਫ਼ਤੇ ਹੋ ਗਏ ਪੈਂਦੇ ਨੂੰ ਯਾਰ। ਆ ਫੇਰ ਆ ਗਏ ਬੱਦਲ ਕਿਧਰੇ ਦੇਖ।
ਰੁਕ ਜਾ। ਆ ਜਾ ਪਾਪਾ। ਮੈਂ ਭੱਜ
ਚੱਲ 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 ਚੱਲ, ਭੱਜ ਭੱਜ ਭੱਜ, ਬਸ ਰੁਕ ਜਾ ਹੁਣ, ਇੱਧਰ ਨੂੰ ਆ।
ਸਾਡੇ ਵਿਚਾਰੇ ਆਂਗਣ
ਦੋ ਦੋ ਸਾਈਕਲਾਂ ਪਰ ਆ ਗਏ।
ਆ ਦੋ ਬੰਦੇ ਕਿੱਧਰ ਨੂੰ ਤੁਰ ਪਏ ਸਾਈਕਲ ਲੈ ਕੇ?
ਚਾਚੀ ਬਿਊਟੀ ਕਮਾਲ ਹੈ।
ਕੁੜੀਆਂ ਨਹੀਂ ਜਾਂਦੀਆਂ ਸਾਈਕਲ ਨੂੰ ਘੁੰਮ ਕੇ।
ਮੈਂ ਕਿਹਾ ਆਪਣੇ ਵਿਚਾਰੇ ਆਂਗਣਵਾੜੀਆਂ ਨੂੰ ਇੱਕ ਇੱਕ ਕਮਰਾ ਦੇ ਦਿੰਦੇ ਹਨੀ।
ਆ ਪੱਤੀਆਂ ਨੇ ਅੰਗੂਰਾਂ ਦੀਆਂ।
ਹੋਰ।
ਆਹ ਆਂਗਣਵਾੜੀਆਂ ਉਰੇ ਦੇਖ ਲਾ ਹੈ।
ਚਾਰ ਕੁ ਦਾ ਇੱਕ ਕਮਰਾ ਹੁੰਦਾ ਬਸ।
ਪੱਕੀ ਗੱਲ ਆ। ਆਹ ਦੇਖੋ ਜੋ ਕਿੰਨੇ ਖਿਲਾਉਣੇ ਪਏ ਆ। ਆਹ ਲੈਦੀ ਆ ਤੇ ਉਹ ਲੈਦੀ ਆ, ਤਿੰਨ ਬਣੀਆਂ ਹੋਈਆਂ ਨਾਲੇ ਇੱਕ ਨਾ ਅੱਧੀ।
ਆ ਦੇਖੋ, ਆ ਬੇਲ ਨਵੀਂ ਚੜਾਉਣ ਲੱਗੇ ਦੇ ਜੀ ਭੂਆ ਜੀ ਨਾਲ ਦੇ।
ਹੌਲੀ ਪੁੱਤ ਹੌਲੀ। ਹਾਂ, ਉਹਦੇ ਨਾਲ ਦੀ ਉਵੇਂ ਲੈ।
ਆ ਪਤਾ ਨੀ ਜੀ ਕਿਆ ਬਣਾਤਾ ਇਹਨਾਂ ਨੇ।
ਕਿਆ ਜੀ?
ਆ
ਹਾਂ, ਕੁਛ ਨਿਆਣਿਆਂ ਨੂੰ ਖੇਲਣ ਨੂੰ ਕਰ ਦੂੰਗਾ।
ਉਦਣ ਬਣਾਉਣ ਲੱਗਿਆ ਵੇ ਪਾਸੋਂ।
ਮੰਮੀ
ਆਹ ਬੇਲਾਂ ਵਾ, ਛੱਤ ਜੀ ਬਣਾ ਦੇਣੀ ਆ ਜਵਾਕਾਂ ਵਾਸਤੇ।
ਹੋਰ ਮੈਂ ਤਾਂ ਆਪ ਭੁੱਲ ਗਈ ਨਾ ਉਹਦੇ ਲਿਆਉਣੀ ਸੀ, ਭੁੱਲ ਗਈ। ਉਹ ਪਤਾ ਮੈਂ ਬਾਬਾ ਇੱਥੇ ਆ ਦੇਖੀ, ਮੈਂ ਕਿਹਾ ਚੁੰਨੀ, ਮੈਂ ਕਿਹਾ ਗੱਡੀ ਦੇ ਖਿਆਲ ਨਹੀਂ ਕਰਿਆ।
ਕਿਆ? ਹਾਂ।
ਅਗਲੇ ਕਹਿੰਦਾ
ਅਜ਼ੀਲੋ ਨੀਦੋ। ਲਓ ਜੀ, ਇੱਕ ਆਹ ਆ ਜੀਲੋ ਆ ਆਂਗਣਵਾੜੀ ਇਹ ਤੇ ਇੱਕ ਆਹ ਲਾ ਅੱਗੇ ਆ। ਤੇ ਹਰਲੀਨ ਵਾਲੀ ਜਿੱਥੇ ਹਰਲੀਨ ਜਾਂਦੀ ਆ ਪੜਨ, ਉਹ ਇਹ ਤੋਂ ਅੱਗੇ ਆ। ਮੈਂ ਪੜਾਉਂਦੇ ਤਾਂ ਉਰੇ ਕੁਝ ਹੈ ਨਹੀਂ ਗਈ ਇਹਦੇ ਚ, ਆਂਗਣਵਾੜੀ ਵਾਲਾ ਕੰਮ ਆ।
ਆਈ ਖਾਣ
ਹਰਲੀਨਾ ਹੀ ਖਾ ਪੀ ਕੇ ਖੇਲ ਕੇ ਮੁੜੇ ਉਹਨੇ ਉਰੇ ਤੇ।
ਆਈ ਖਾਣ ਦੇ ਲੋ ਨਹੀਂ।
ਵੀਰੇ ਨਹੀਂ, ਚਲੋ।
ਥੱਕ ਵੀ ਗਈ,
ਹੋਰ ਕੀ।
ਹਲੇ ਦਸ ਡਿੰਗਾ ਹੀ ਤੁਰੀ ਤੂੰ।
ਹੱਥ ਵੀ ਆ ਦੇ ਲੈ, ਕਿੱਡੀ ਕੁੜੀ ਚੱਕੀ ਦੀ। ਇਹ ਤਾਂ
ਤੁਸੀਂ ਐਂ ਦੇਖ ਲਓ, ਆ ਬੱਚਿਆਂ ਦੀ ਐਕਟੀਵਿਟੀ, ਨਿਆਣੇ ਦੀ ਐਕਟੀਵਿਟੀ ਵਾਸਤੇ ਨਾ ਚੀਜ਼ਾਂ ਕਿੰਨੀਆਂ ਲਾਈਆਂ ਹੋਈਆਂ ਹੈ।
ਹੋਰ ਨਾ ਘਰਾਂ ਬਣਾਉਂਦੇ।
ਨਹੀਂ ਗਿਰ ਜੂਗਾ ਗੁਰਪ੍ਰਤਾਪ।
ਸਾਡੇ ਤਾਂ ਉੱਥੇ ਕਾਣੇ ਪੱਖਾ ਲਵਾਉਣ ਵਾਸਤੇ ਸਰਪੰਚ ਦੇ ਗੇੜੇ ਕੱਢੀ ਜਾਂਦੇ ਬਈ ਜਿੱਲੋ ਆਦੇ ਆਂਗਣਵਾੜੀ 'ਚ ਪੱਖਾ ਲਵਾ ਦਿਓ, ਨਿਆਣੇ ਗਰਮੀ 'ਚ ਮਰਦੇ ਆ।
ਆਹ ਉਹ ਲੈ ਬਾਹਰ ਹੀ ਬਿਠਾ ਰੱਖਦੀ ਦਰਵਾਜ਼ੇ ਜਾਂ ਮੂਹਰੇ,
ਖਿਲੌਣੇ ਵੀ ਜੀ ਹੁਣ ਦੇਣ ਲੱਗੇ ਆ ਉੱਥੇ।
ਹੋਰ
ਉੱਥੇ ਹੀ ਬੈਠੇ ਰਹਿੰਦੀਆਂ ਧੁੱਪ ਵਿੱਚ।
ਉਹ ਜਿਹੜੀ ਫੀਡ ਖਰਾਕ ਜੀ ਆਉਂਦੀ ਆ, ਉਹਦੇ ਪਿੱਛੇ ਰੌਲਾ ਪਈ ਜਾਂਦਾ
ਹਾਂ,
ਮੈਂ ਤਾਂ ਨਾ ਬਸ।
ਆ ਜਾ ਗਿਰਨਾ ਜਾਏ।
ਆ ਗਈ ਨੀਨੇ ਦੀ ਕਲਾਸ, ਹਰਲੀਨ ਦੀ ਕਲਾਸ ਆ।
ਹੈਂ।
ਹਾਏ ਮਿਲੀ ਵੀ ਤੇ ਤਿਤਲੀਆਂ
ਹਰਲੀਨ, ਤੇਰੀ ਕਲਾਸ ਕਿਹੜੀ ਆ?
ਆਹਾ।
ਲਓ ਬਾਈ, ਆਹ ਮੂਹਰੇ ਸੀਸਿਆਂ ਵਾਲੀ ਆਹ ਹਰਲੀਨ ਦੀ ਕਲਾਸ ਆ, ਉਰੇ ਬਹਿੰਦੀ ਆ
ਉਹ ਸਾਹਮਣੇ ਹੀ ਬੈਠੀ ਹੁੰਦੀ ਹਰਲੀਨ।
ਇਹ ਜਿਹਦਾ ਵਰਤੀ ਤੇ ਲੈ ਲਾਇਆ ਵੀ।
ਹਰਲੀਨ। ਤੇ ਹਾਂ, ਤਿਤਲੀ ਵਾਲੀ ਤੇਰੀ ਕਲਾਸ ਆ।
ਜਿਹਦੇ ਵਰਦੀ ਲੱਗੇ।
ਸਹਿਜ ਦੀ ਕਲਾਸ ਉਹ ਪਰਾਂ ਹੁੰਦੀ ਸੀ ਜਿੱਥੇ ਸਹਿਜ ਹੁੰਦਾ ਤਾ।
ਹੂੰ।
ਆ ਗਈਆਂ, ਜੋਤੀ ਨੇ ਘੁੰਮ ਗਈ।
ਹੋਰ ਉਹ ਲਾਇਆ ਗੇੜਾ।
ਆਹ ਦੇਖੀ ਦਰਖਤਾਂ ਨੂੰ ਕਿਆ, ਆਹ ਦਰਖਤ ਨੂੰ ਕਿਆ ਕੁਛ ਲਟਕਾਇਆ ਹੈ।
ਇਹ ਟੌਰ ਕੱਢੀ ਵੀ ਕਿੰਨਾ ਘੈਂਟ ਲੱਗਦਾ।
ਹੋਰ ਹੀ ਦੇਖੋ ਤੁਸੀਂ ਕਿੱਥੇ ਤੱਕ ਤਿਤਲੀਆਂ ਲਟਕਾਈਆਂ, ਭਾਈ ਚੜੇ ਕਿਵੇਂ ਹੋਣਗੇ ਇਹਦੇ ਪਰ।
ਨੌ ਲਿਖੇ ਵੇ ਤਿਤਲੀਆਂ ਪਰ ਜਵਾਕਾਂ ਦੇ।
ਅੱਛਾ,
ਇਹ ਫੇਰ ਬੰਨੀਆਂ ਕਿੱਕਣ ਇਹਨਾਂ ਨੇ?
ਉਹੀ ਤਾਂ ਮੈਂ ਕਹਿਣਾ ਵੀ ਬੰਨੀਆਂ ਕਿਹੜੇ ਨਾਲ,
ਭੂਆ ਜੀ ਇਹਨਾਂ ਕੋਲ ਪੌੜੀ ਆ ਦੂਈ ਜਿਹੜੀ ਉਹ ਆ।
ਹਾਂ,
ਹੋਰ
ਆਹੀ ਤਾਂ ਮੈਂ ਕਹਿਣਾ ਵੀ ਉਹ ਤੱਕ ਬੰਨੀਆਂ ਕਿਵੇਂ ਆ, ਇੱਕ ਉਹ ਦੇਖੋ ਕਿੱਥੇ ਲਟਕਦੀ ਆ।
ਦੇਖ ਤਾਂ ਸਹੀ, ਜਾਲੇ ਫਿਰ ਬਣਾਇਆ ਪਿਆ।
ਫਿਰ ਜਵਾਕ ਆਏ ਵੀ ਜਵਾਕ ਲੱਭਦੇ ਹੋਣਗੇ।
ਇਹ ਦੋਹੇ ਸੈਕਸ਼ਨਾਂ ਦੇ ਨਾਂ ਲਿਖੇ ਵੇ ਆ।
ਹਾਂ, ਆਪਦੇ ਆਪਦੇ ਨਾਂ ਦੀਆਂ।
ਹੋਰ ਇਹਨਾਂ ਨੇ ਤਾਰਤੀ ਇੱਧਰ ਵਾਲੇ ਨੇ।
ਉਹ ਬਦਲ ਗਿਆ ਡਰਾਈਵਰ ਸਾਈਕਲ ਵਾਲਾ, ਸਾਈਕਲ ਦਾ ਡਰਾਈਵਰ ਬਦਲ ਗਿਆ। ਉਹਦੇ ਪਿੱਛੇ ਬਹਿ ਗਈ ਹੈ।
ਹਰਲੀਨ ਨਾ।
ਉਹ ਆ ਭਾਜੀ ਅੱਗੇ ਆ। ਹੈ।
ਇੱਕ ਸਿਫਤ ਇਹਨਾਂ ਦੀ ਹੋਰ ਆ, ਹਰੇਕ ਏਰੀਏ 'ਚ ਪਾਰਕ ਦਿੱਤੀ ਹੋਈ ਹੈ ਨਾ, ਹੈ ਨੀ ਜੀ?
ਹੋਰ
ਆਜੋ ਆਜੋ, ਇੱਧਰ ਨੂੰ ਆਜੋ, ਸ਼ਾਰਟ ਕੱਟੇ ਮਾਰ ਜੋ।
ਪਾਰਕਾਂ ਦਾ
ਪਾਸੇ ਧਿਆਨ ਨਾਲ ਜਾਣਾ ਪੈਣਾ।
ਆਜੋ ਆਜੋ। ਉਹ ਲੱਗੇ ਹੋਏ ਆ ਭਾਈ, ਬੈਠੇ ਆ, ਬੈਠੇ। ਅਰੇ ਪਾਰਟੀ ਚੱਲ ਰਹੀ ਹੈ, ਅਭੀ ਤਾਂ ਪਾਰਟੀ ਸ਼ੁਰੂ ਹੋਈ ਹੈ।
ਸਹੀ ਗੱਲ ਹੈ।
ਮੈਂ ਮਨਾ ਲਿਆ ਜੀ।
ਅੱਛਾ
ਹੋਰ ਬੁਲਬੁਲਾ ਵੀ
ਕਰਤੇ ਭਾਂਡੇ ਭੁੰਡੇ ਇਕੱਠੇ।
ਠੀਕ ਆ।
ਚੱਕਤਾ।
ਹਾਂ, ਇਹਨਾਂ ਨੂੰ ਆਏ ਸੀਗਾ ਵੀ ਹੁਣ
ਇਹ ਮੈਂ ਕਹਿੰਦਾ ਮੌਸਮ ਨੂੰ ਦੇਖ ਕੇ ਭੱਜ ਚੱਲੇ, ਨਹੀਂ ਤਾਂ ਸ਼ਨੀਵਾਰ ਅੱਜ ਇਹਨਾਂ ਨੇ ਕਿੱਥੇ ਹਿੱਲਣਾ ਦਾ। ਉਹ ਤੇ ਕਿੱਥੇ ਪਹੁੰਚ ਗਏ ਸਾਜ ਨਹੀਂ।
ਦੇਖ ਤਾਂ ਸਹੀ, ਕਹਿੰਦਾ ਸਮਾਨ
ਹੂੰ
ਹਾਂ
ਰੱਖੀ ਬੈਠੇ ਐ।
ਕਿਆ ਕਿਆ ਪਤਾ ਨਹੀਂ ਕਿਆ ਕਹਿੰਦਾ। ਅੱਛਾ, ਉਹ ਸੰਦੀਪ ਨੂੰ ਦੇਖ ਕੇ ਕਰਦਾ।
ਹਾਂ
ਕਿਧਰੇ ਕਿਣੀਆਂ ਪੈ ਲੀਆਂ।
ਹੈ ਠੰਡ ਹੋਰ ਜੀ।
ਉਹ ਮਾਮਾ।
ਹਾਂ, ਠੰਡ ਹੋ ਗਈ।
ਇੰਡੀਆ ਗਰਮੀ ਜਿਵੇਂ ਦਾ ਜਿਵੇਂ ਘਰ ਦੇ ਗਰਮੀ ਦੱਸਦੇ ਆ, ਦੇਖ ਲਓ ਠੰਡ ਕਿੰਨੀ ਆ।
ਪਹਿਲਾਂ ਭੂਆ ਜੀ ਦੁਪਹਿਰੇ ਬਹੁਤ ਗਰਮੀ ਸੀ, ਹੁਣ ਮੌਸਮ ਦਾ ਫਰਕ ਪੈ ਗਿਆ ਜੀ।
ਹੋਰ ਠੰਡ ਹੋ ਗਈ। ਹਾਂ, ਦੁਪਹਿਰੇ ਹੈ ਸੀ। ਹਾਂ, ਉਹ ਕਿਧਰੇ ਪੈ ਗਈਆਂ ਕਿਣੀਆਂ ਜਿਹੀਆਂ, ਬੱਦਲ ਜੀ ਜਿਹੜੀ ਆਈ ਸੀ ਨਾ, ਉਹ ਪੈ ਲਈ ਕਿਧਰੇ।
ਲੋਕ ਇੱਧਰ ਨੂੰ ਵੀ ਜਾਂਦੇ ਵਿੱਚ ਨੂੰ ਸੈਰ ਕਰਨ, ਜਿੱਧਰ ਨੂੰ ਗਲੀ ਨੂੰ ਲੈ ਕੇ ਗਏ ਤੇ।
ਹੂੰ।
ਉਹ ਦੇਖੋ, ਉਹ ਕੱਚੇ ਰਾਹ ਨੂੰ ਜਾਂਦੇ।
ਚਲਾ ਲਾ, ਚਾਚੀ ਨੂੰ ਦੇ ਆ ਜਾ।
ਉਹਨੂੰ ਉੱਥੇ ਪੈਂਚਰ ਹੋ ਜਾਊਗਾ। ਉਹ ਉਧਰ ਜੋਤੀ।
ਇੱਧਰ ਦੇ ਲੋ ਸੈਰ
<laughs> ਚੱਲ ਚੱਲ, ਖਿੱਚ ਖਿੱਚ ਗੱਡੀ ਖਿੱਚ, ਪੈਂਚਰ ਹੋ ਜਾਣਾ। ਹਰਲੀਨ ਦੀ ਸਹੇਲੀ ਮਿਲ ਗਈ, ਲੈ ਬਈ। ਹਰਲੀਨ ਕਿਆ ਕਹਿੰਦੀ ਤੇਰੀ ਸਹੇਲੀ? ਕਿਆ ਕਹਿੰਦੀ ਤੇਰੀ ਦੋਸਤ?
Ciao.
ਚਾਓ ਕਹਿੰਦੀ ਆ।
ਆ ਆ ਗਿਆ ਚਾਰਲਿਨ।
ਓਕੇ।
ਅਨਾਸਤਾਸੀਆ।
ਕਿਆ ਨਾਮ ਉਹਦਾ?
ਅਨਾਸਤਾਸੀਆ।
ਆਨਾ
ਅਨਾਸਤਾਸੀਆ।
ਅਨਾਸਤਾਸੀਆ। ਬਾਈ ਨੌ ਕਿਹੜੇ ਲੈਣਾ ਆਉਂਦਾ।
ਮਲਾ ਲਿਆ ਮੈਂ।
ਕਿਆ ਮਰਾ ਲਿਆ?
ਆਹੋ।
ਕਿਵੇਂ ਵੱਜਿਆ?
ਬਸ ਮੈਂ
ਫਿਰ ਉਧਰ ਪੌੜੀਆਂ ਨੂੰ ਚੜਦਾ ਤੂੰ ਵੀ ਤਾਂ ਪੁੱਠੇ ਪਾਸੇ, ਪਰ ਭਾਈ ਇੱਧਰ ਨੂੰ ਵੀ ਜਵਾਕਾਂ ਵਾਸਤੇ ਬਣਾਇਆ ਇਹਨਾਂ ਨੇ ਚੜਨ ਨੂੰ।
ਲਓ ਜੀ, ਨਿਆਣੇ ਦੇ ਖੇਲਣ ਨੂੰ ਝੂਟੇ ਲਾਏ ਹੋਏ ਆ ਪਾਰਕ 'ਚ ਇਹਨਾਂ ਨੇ, ਤੇ ਉਧਰ ਵੀ ਲੱਗੇ ਹੋਏ ਆ। ਉਧਰ ਆਏ ਵੀ ਉਧਰ ਪਾਰਟੀ ਪੂਰਟੀ ਚੱਲ ਰਹੀ ਉਹਨਾਂ ਦੀ, ਬਰਥਡੇ ਬੂਡੇ ਮਨਾਉਣ ਲੱਗੇ ਹੋਏ ਆ ਜਵਾਕ ਦਾ, ਉਹ ਬੈਠੇ ਆ। ਫਿਰ ਆਪਾਂ ਉਧਰ ਤਾਂ ਗਏ ਨਹੀਂ ਹੈ। ਮੈਂ ਚਲੋ ਆਪਾਂ ਇੱਧਰ ਝੂਟੇ ਦਵਾ ਲੈਂਦੇ ਜਵਾਕਾਂ ਨੂੰ।
ਬਜਰੀ ਨਹੀਂ ਚੱਕਣੀ, ਬਜਰੀ ਨੂੰ ਹੱਥ। ਨੀਨੇ, ਇਹਦੇ ਪਰ ਬੈਠੋ ਦੋਨੇ ਜਣੀਆਂ। ਗੁਰਸਿੱਖ, ਇਹਦੇ ਪਰ ਲਾਓ ਆ ਦੋਨੇ ਜਣੀਆਂ। ਨੀਨਾ ਇੱਕ ਸਾਈਡ ਬੈਠੀ ਆ। ਛੇਤੀ ਆ ਜਾ, ਆ ਝੂਟਾ ਲੈ ਕੇ ਆ ਜਾ। ਲੱਤਾਂ ਦੁਖਣ ਲੱਗ ਜਾਣੀ, ਗਿਰ ਵੀ ਜਾਣਾ ਇੱਥੇ।
ਨਹੀਂ ਨਹੀਂ, ਖੇਲਣ ਦੇ, ਖੇਲਣ ਦੇ ਕਰ ਵੀ ਵਧੀਆ ਪ੍ਰੈਕਟਿਸ ਹੁੰਦੀ ਹੈ ਲੱਤਾਂ ਦਾ, ਫਿਰ ਆਪੇ ਹਟਣਗੀਆਂ ਇਹਨਾਂ ਦੀਆਂ। ਇਹ ਛੋਟਿਆਂ ਵਾਸਤੇ ਬਣਾਏ ਹੋਏ, ਬੜਿਆਂ ਨੂੰ ਤਾਂ ਆਪਾਂ ਲੈ ਵੀ ਨਹੀਂ ਸਕਦੇ। ਨਹੀਂ ਭੂਈ, ਪਰ ਇਹ ਭਾਜੀ ਗਰਜ ਵਿੱਚ ਜਵਾਕ ਹੇਠਾਂ ਆ ਜਿਹੜੀ ਉੱਪਰ ਬਜਰੀ।
ਉਰੇ ਤਾਂ ਜਿਹੜਾ ਗੋਲ ਗੋਲ ਘੁੰਮਣੇ ਵਾਲਾ ਝੂਟਾ ਪੱਟ
ਹੋਰ ਇਹ ਤਾਂ ਰਗੜ ਦੇ ਜਵਾਕ ਦੇ ਆ ਗੋਡੇ ਆ,
ਇੱਕ ਉਹ ਉੱਥੇ ਤੇ ਇੱਕ ਇੱਥੇ ਤੇ ਦੋ ਫੜ।
ਆ ਵੀ ਉਰੇ ਤੇ ਵੀ
ਇਹਦਾ ਖੂਨ ਚੱਲਣ ਲਾ ਦੇ ਗੋਡਿਆਂ ਗਾਡਿਆਂ ਤੇ।
ਆ ਵੀ ਤੋੜ ਤੋੜੇ ਤੇ।
ਉਹ ਗੁਰਪ੍ਰਤਾਪ ਝੂਟੇ ਲੈਂਦਾ ਭਾਈ।
ਉਹ ਬਹੁਤ ਸੋਹਣਾ ਤਾਂ ਹੈ ਨਾ ਸੰਦੀਪ, ਜਿਹੜਾ ਜਵਾਕਾਂ ਵਾਲਾ ਤਾਂ ਉਰੇ।
ਹਾਂਜੀ, ਝੂਟੇ ਲੈਂਦੇ ਹੋ?
ਕੁਰਸੀ ਜਿਹੀ ਵਾਲਾ ਦਾ।
ਝੂਟਾ ਲੈਂਦਾ ਭਾਈ, ਲੈ ਹਾਸੀ ਆਉਂਦੀ ਆ। ਚੱਲ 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 ਚੱਲ, ਚਲੋ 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 ਚਲੋ, ਝੂਟੇ ਲੈ ਲਓ, ਝੂਟੇ ਲੈ ਲਓ। ਹੋ ਗੁਰਪ੍ਰਤਾਪ, ਗੁਰਪ੍ਰਤਾਪ ਓਏ,
ਨਹੀਂ, ਧੁੱਪ ਪੈਂਦੀ ਹੈ ਜੀ।
ਦੇਖੀ ਕਿਤੇ ਉਹ ਨਾ ਕਰੇ, ਕੋਲੇ ਰਹੀ ਸੰਦੀਪ। ਲੈ ਵਿੱਚੇ ਧੁੱਪ ਚੜ੍ਹ ਆਉਂਦੀ ਆ, ਵਿੱਚੇ ਬੱਦਲ ਜਿਹੇ ਹੋ ਜਾਂਦੇ ਆ।
ਇੱਧਰ ਨੂੰ ਮੂੰਹ ਕਰ, ਇੱਧਰ ਨੂੰ।
ਆ ਭਾਈ ਇੱਧਰ ਹਰਲੀਨ ਦਾ ਸਕੂਲ। ਲੈ ਰੌਣਕਾਂ ਲੱਗੀਆਂ, ਆਪਾਂ ਲੇਟ ਹੋ ਗਏ ਥੋੜਾ ਜਿਹਾ, ਨਹੀਂ ਕੇਕ ਕੇਕ ਖਾਣ ਦੇ ਹੱਕਦਾਰ ਬਣ ਜਾਣਾ ਤਾਂ ਆਪਾਂ ਜੇ ਪਹਿਲਾਂ ਆ ਜਾਂਦੇ। ਹਾਂ ਹਾਂ, ਹਰਲੀਨ ਕਹਿੰਦੀ ਹਾਂ ਪਹਿਲਾਂ ਆਪਾਂ ਕੇਕ ਖਾਣਾ, ਗੁਰਸੀਰਤ ਕਹਿੰਦੀ ਫੇਰ ਝੂਟੇ ਲਵਾਂਗੇ।
ਕੇਕ ਵੀ ਖਾਣਾ।
ਤੁਸੀਂ ਨੂੰ ਨਹੀਂ।
ਹਰਲੀਨ ਦੀ ਸਹੇਲੀ ਆ।
ਅੱਛਾ।
ਹਾਂ, ਆਪਣੇ ਤਾਂ ਇਹ ਊਹੂ। ਅਸਲ 'ਚ ਮੈਨੂੰ ਮੈਸੇਜ ਆਇਆ ਪਤਾ ਭਾਈ ਆ ਜਨਮ ਦਿਨ ਪਰ ਇਨਵਾਈਟ ਤੇ ਅਸੀਂ। ਹਰਲੀਨ ਦੀ ਸਹੇਲੀ ਦਾ ਉਹ ਆ ਹੈ ਬਰਥਡੇ, ਅਸੀਂ ਇਨਵਾਈਟ ਤੇ ਭਾਈ ਇਹਦੇ ਪਰ।
ਅੱਛਾ, ਤਾਂ ਫਿਰ ਇੱਕ ਹੋਰ ਆ ਗਿਆ।
ਮੈਂ ਤਾਂ ਦੱਸਣਾ ਭੁੱਲ ਗਿਆ ਹਰਲੀਨ ਨੂੰ ਵਿਚਾਰੀ ਨੂੰ ਵੀ ਤੈਨੂੰ ਭਾਈ ਇਨਵਾ ਉਹ ਆਇਆ ਵਾ, ਕਾਰਡ ਆਇਆ ਵਾ ਜਨਮ ਦਿਨ ਦਾ।
ਮੈਂ ਵੀ ਬੈਠਾ ਸੀ ਤਾਂ ਬੈਠਾ ਹੋ ਪੁੱਤ, ਵੀਰ ਜੀ ਨੇ ਝੂਟੇ ਲੈਣੇ ਆ।
ਫਿਰ ਤਾਂ ਆਪਾਂ ਗਲਤ ਆ ਗਏ ਯਾਰ ਗੁਰਪ੍ਰੀਤ ਉਰੇ।
ਚੱਲ ਆਏ ਅਗਲੇ ਨੂੰ ਪਤਾ ਜੀ, ਆਏ ਕਿਆ ਪਤਾ ਅਗਲੇ ਨੂੰ।
ਚੱਲ ਚੱਲੀਏ ਉੱਧਰ ਨੂੰ। ਹੈਂ, ਉਹ ਅਗਲੇ ਨੂੰ ਆਇਆ ਕਿਆ ਪਤਾ, ਉਹਨੂੰ ਤਾਂ ਦੱਸਣ ਵੀ ਹਰਲੀਨ ਵੀ ਆਈ ਵੀ ਤੀ।
ਆਪਾਂ ਨੇ ਕਿਹੜਾ ਮੈਸੇਜ ਕਰਕੇ ਕਿਹਾ ਵੀ ਆਉਂਗੇ ਅਸੀਂ। ਮੈਸੇਜ ਹੁੰਦਾ ਉਹ ਕਰਨਾ।
ਆਹੋ ਮੈਸੇਜ ਤਾਂ ਹੁੰਦਾ, ਮੈਂ ਨੋ ਵੀ ਨਹੀਂ ਨਾ ਲਿਖਿਆ ਵੀ ਅਸੀਂ ਆਉ ਨਹੀਂ ਸਕਦੇ, ਐਵੇਂ ਨਹੀਂ ਲਿਖ ਹੋਇਆ ਹੈ।
ਆ ਜਿਹੜੀ ਸਾਡੇ ਉੱਥੇ ਟੋਕਰੀ ਜੀ, ਉਹ ਹੇਠਾਂ ਨੂੰ ਹੇਠਾਂ ਨੂੰ ਡੂੰਗੀ ਜੀ ਆ ਥੋੜੀ ਜਿਹੀ।
ਉਹ ਡੂੰਘੀ ਥੱਲੇ ਨੂੰ।
ਹੈਂ, ਆਹ ਸਿੱਧੀ ਜੀ ਉਹ ਆ। ਹੂੰ, ਚਲੋ ਚੱਲੀਏ ਫਿਰ।
ਦੇਖੀ ਉਹਨਾਂ ਨੇ ਕਿੰਨੀ ਮਿਲਾਵਟ ਕਰੀ ਵੀ ਹੈ।
ਚਲੋ ਜੀ ਚਲੋ, ਆਇਓ ਉਧਰ ਨੂੰ ਤੁਰੀਏ ਆਪਾਂ।
ਮਿਲਾਵਟ ਕਰੀ ਵੀ ਹੈ ਯਾ ਉਹ ਤੂੰ ਉਰੇ ਹੱਥ ਕਰ।
ਰੋੜੀ ਜਾ ਕੇ ਲੈ ਕੇ ਆਉਣੀ ਆ ਮੈਂ।
ਦੇਖੀ ਕਣਕ ਕਿੱਡੀ ਕਿੱਡੀ ਹੋਈ ਵੀ ਕਣਕ।
ਕਣਕ ਦੇਖੋ ਤਾਂ ਸਹੀ, ਸੰਘਣੀ ਦੇਖੋ ਕਿੰਨੀ ਹੈ ਕਣਕ। ਮੈਂ ਪਿਛਲੇ ਬਲੌਗ 'ਚ ਵੀ ਦਿਖਾਈ ਤੀ, ਉਹ ਨਹੀਂ ਕਣਕ ਥੋੜੀ ਜਿਹੀ ਹਲੇ ਡਾਊਨ ਤੀ।
ਉਹ ਵਧੀ ਵੀ ਵੀ ਦੇਖ ਤੂੰ।
ਹਾਂ ਜੀ ਹਾਂ।
ਅੱਜ ਪਾਣੀ ਖਰਾਬ ਜਿਹਾ ਹੋਇਆ।
ਉਹ ਤਾਂ ਇੱਥੇ ਤੇ ਲੈ ਲਓ ਰੋੜੀਆਂ।
ਹੈਂ, ਪਾਣੀ ਮੀਂਹ ਪਈ ਜਾਂਦੇ ਆ, ਉਹਦੇ ਕਰਕੇ ਗੰਦਲਾ ਹੋਇਆ ਵਾ ਪਾਣੀ।
ਆ ਦੇਖ, ਅੱਜ ਤਾਂ ਪਾਣੀ ਸਾਫ਼ ਹੀ ਨਹੀਂ ਹੈਗਾ।
ਨਹੀਂ ਤਾਂ ਬਹੁਤ ਸੋਹਣੀ ਮੱਛੀਆਂ ਦਿਖਦੀਆਂ ਉਹ।
ਅੱਛਾ,
ਹੋਰ ਲੈ ਲੈ, ਇਹਨਾਂ ਨੇ ਕਹਿੰਦੇ ਵਿੱਚ ਗੇਰ ਨੇ।
ਤੂੰ ਪਾਣੀ ਦਾ ਵਹਾਅ ਦੇਖ ਕਿੰਨਾ ਹੈ। ਆਹ ਦੂਆ ਅਲਾਰਮ ਸਿਸਟਮ ਲੱਗਿਆ ਵਾ ਹਨੀ, ਆਹ ਜਿਹੜਾ ਲੱਗਿਆ ਵਾ ਡੰਡਾ ਜਿਹਾ ਵੀ ਜੇ ਤਾਂ ਉਹ ਵੱਧਦਾ, ਇਹਦਾ ਫਲੋ ਵੱਧਦਾ ਪਾਣੀ ਦਾ, ਹਾਂ ਫਿਰ ਅਲਾਰਮ ਵੱਜਦਾ ਹੋਊਗਾ।
ਲੈਵਲ ਪਾਣੀ ਦਾ।
ਉਹ ਗਿਰ ਇੱਧਰ ਨੂੰ ਵੀ ਘਰ ਆ, ਫਾਰਮ ਆ ਕੋਈ।
ਮੈਂ ਨਹੀਂ ਫੜਦੀ।
ਯਾਰ ਉਹ ਤੇ ਛੋਟੇ ਜਿਹੇ ਜਵਾਕ ਨਹੀਂ ਫੜ ਹੁੰਦਾ ਦੋਹਾਂ ਜਣੇ, ਦੋ ਜਣੇ ਇੱਕ ਦੂ- ਮੈਂ ਨਹੀਂ ਫੜਦਾ, ਮੈਂ ਨਹੀਂ ਫੜਦੀ ਹੋਈ ਜਾਂਦੀ ਆ। ਆਹ ਧਾਨਾ ਗੁਰਪ੍ਰੀਤ ਹਰਲੀਨ ਚੱਕਦੀ ਰਹੀ ਆ, ਮੈਂ ਕਹਿੰਦਾ ਪਤਾ ਨਹੀਂ ਕਿੰਨਾ ਕੁ- ਹੋਰ ਵੀਹ ਕਿਲੋ ਦੀ ਦੀ ਹਰਲੀਨ ਜਾਂ ਛੋਟੀ ਹੁੰਦੀ ਸੀ।
ਤੁਹਾਨੂੰ ਹਰਲੀਨ ਵੀਹ ਕਿੱਲੋ ਦੀ ਤੀ, ਹੁਣ ਤੱਕ ਨਹੀਂ ਹਰਲੀਨ ਗੋਦੀ ਤੇ ਉਤਰੀ।
ਹਾਂ
ਇਹ ਤਾਂ ਧੰਨ ਤੀ ਬਾਈ।
ਲਓ ਵੀ ਸਾਈਕਲ ਨੂੰ ਟੋਚਨੇ ਪਾਈ ਜਾਂਦਾ ਬੰਦਾ ਪਿੱਛੇ ਜਵਾਕ ਨੂੰ ਸਿਖਾਉਣ ਪਿੱਛੇ ਨਹੀਂ।
ਨਿਆਣਾ ਸਾਈਕਲ ਨਹੀਂ ਚਲਾਉਂਦਾ। ਨਵੀਂ ਚੀਜ਼ ਹੈ।
ਹਾਂ, ਨਵੀਂ ਚੀਜ਼ ਦੇਖਣ ਨੂੰ ਮਿਲੀ ਆ।
ਹਾਂ ਪਰ ਉਂਗਲੀ ਫੜਾਓ ਮੈਨੂੰ, ਉਂਗਲੀ ਫੜਾ ਦੋ।
ਆ ਜਾ ਨੀ।
ਆ ਜਾਓ ਸਹਿਜ, ਹਰਲੀਨ ਹੋ ਜਾਂਦੇ ਜਾਂ।
ਉਹ ਦੇਖੋ ਕਿਆ ਸ਼ਟਰ ਭੰਨਣ ਲੱਗੇ ਆ, ਦੱਸ ਹੈ ਜਵਾਕ।
ਆਹ ਸੜਕ ਨਹੀਂ ਰੋਕਣਾ।
ਇਹ ਜਵਾਕ ਮੈਂ ਕਿਹਾ ਹੋਰ ਹੀ ਹੋਰ
ਚਾਵਲੇ ਵੀ ਹੈ। ਉਹ ਤਾਂ ਤਾਂ ਐਵੇਂ ਆ।
ਨਹੀਂ ਨਾ ਲੱਤਾਂ ਖਾ ਲੈਣੀਆਂ ਮੱਛਰ ਨੇ।
ਹੋਰ ਚਲੋ ਮੱਛਰ ਬਹੁਤ ਆ।
ਬਹੁਤ ਦੀ ਨਾ ਸਾਲ ਦੋ ਸਾਲ ਹੋ ਗਏ ਰੱਖੀ ਨੂੰ, ਕੋਈ ਨਾ ਨਾ ਖੋਲਦਾ ਨਾ ਕਰਦਾ, ਇੱਕੜਾ ਪਈ ਹੈ।
ਇਹ ਨਾ ਉਹ ਆ ਜੀ ਉਹਦੇ ਕਿਤਾਬਾਂ ਕਤੂਬਾਂ ਅਖਬਾਰ ਅਖਬੂਰ ਅੱਗੇ ਉਹ ਕਰ ਮਿਲੇ ਕਰਦੇ ਤੇ ਜੀ।
ਅੱਛਾ।
ਹੁਣ ਜਦ ਤੇ ਆ ਫੋਨ ਆ ਗਏ,
ਇਹ ਚੱਲ ਹੋ।
ਹੂੰ
ਜਦ ਤੇ ਆ ਫੋਨ ਆ ਗਏ, ਹੁਣ ਅਗਲਾ ਅਖਬਾਰ ਅਖਬੂਰ ਦੇਖਣੇ ਘੱਟ ਗਿਆ ਨਾ, ਉਹਦੇ ਕਰਕੇ ਬੰਦ ਹੋ ਗਈ।
ਹਾਂ
ਨਹੀਂ ਉਰੇ ਅਖਬਾਰ ਵਾਲਾ ਤਾਂ ਇਹ।
ਇਹ ਫਿਰ ਹਜੇ ਉਰੇ ਚੱਲਣੀ ਵੀ ਕਿਆ, ਜਿਹੜੀ ਉਹ ਤੁਹਾਡੇ ਵੱਲ ਆ, ਉਹਦੇ ਪਰ ਸੜਕ ਪਰ ਗੋਤਾ ਕੋਲ ਉਹ ਚੱਲਦੀ ਆ ਜੀ।
ਹਾਂ ਹਾਂ
ਝੂਟੇ ਪਹਿਲਾਂ ਲੈ ਕੇ ਤਾਂ ਹਟੀਆਂ ਪੁੱਤ।
ਨਵੇਂ ਲਿਆਂਦੀ ਜਾਊਗੀ।
ਮੈਂ ਝੂਟੇ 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 ਲੈਣੇ ਆ।